ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਬਈ Diljit Dosanjh ਦਾ ਜਿਹੜਾ ਉਹ ਕਿਉਂ ਵਿਰੋਧ ਹੋ ਰਿਹਾ ਵਾ ਤੇ ਕਿਉਂ ਆ ਜਿਹੜੀ ਉਹਦੀ ਨਵੀਂ ਫਿਲਮ ਆਈ ਆ sardarji3, ਬਈ ਉਹਦੇ ਤੇ ਮੰਗ ਉੱਠੀ ਸੀਗੀ ਵੀ ਉਹਨੂੰ ਬੈਨ ਕਰਨ ਲਈ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ। ਜਿਵੇਂ ਕਿ ਜਿਹੜੀਆਂ ਪੰਜਾਬੀ ਫਿਲਮਾਂ ਵਾ ਵੀ ਇਹ ਹਰੇਕ ਆਪਦਾ ਬਿਜ਼ਨਸ ਦੇਖ ਕੇ ਬਣਾਉਂਦਾ ਵਾ, ਤੇ ਜਿਵੇਂ ਹੁਣ ਆਪਾਂ ਕਹਿ ਦਈਏ ਵੀ 3 ਕਰੋੜ ਬੰਦੇ ਆ ਇੰਡੀਆ ਦੇ ਵਿੱਚ ਆ ਪੰਜਾਬੀ ਵਾਲੇ, ਤੇ 8 ਕਰੋੜ ਬੰਦੇ ਆ ਜਿਹੜੇ ਉਹ ਪਾਕਿਸਤਾਨ ਦੇ ਵਿੱਚ ਆ। ਤਾਂ ਕਿਤੇ ਨਾ ਕਿਤੇ ਜਿਹੜਾ ਫਿਲਮਾਂ ਦਾ ਪ੍ਰੋਡਿਊਸਰ ਹੁੰਦਾ ਵਾ ਉਹ ਆਹੀ ਦੇਖ ਕੇ ਬਣਾਉਂਦਾ ਵਾ ਵੀ ਆਪਾਂ ਕਿਵੇਂ ਫਿਲਮ ਬਣਾਈਏ ਤੇ ਕਿਹੜੇ ਕਿਹੜੇ ਐਕਟਰ ਲਈਏ ਵੀ ਜਿਨ੍ਹਾਂ ਨਾਲ ਆਪਣਾ ਬਿਜ਼ਨਸ ਆ ਜਿਹੜਾ ਉਹ ਵੱਧ ਸਕੇ। ਤੇ ਬਾਕੀ ਆਏਂ ਆ ਬਈ ਹੁਣ ਪਿਛਲੇ ਦਿਨੀਂ ਜਿਵੇਂ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ ਸੀਗਾ, ਤੇ ਉਹ ਤੋਂ ਲੈ ਕੇ ਵੀ ਜਿਵੇਂ ਹੁਣ ਪਾਕਿਸਤਾਨੀ ਐਕਟਰਾਂ ਦੇ ਨਾਲ ਆ ਬਈ ਕਾਫੀ ਆ ਤਲਖੀ ਵੱਧ ਗਈ ਸੀਗੀ, ਬਈ ਇੰਡੀਆ ਦੇ ਬੰਦਿਆਂ ਨੇ ਕਿਹਾ ਸੀਗਾ ਵੀ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਪਾਕਿਸਤਾਨ ਐਕਟਰਾਂ ਦਾ, ਤੇ ਅੱਗੇ ਤੋਂ ਇਹਨਾਂ ਨੂੰ ਜਿਹੜਾ ਉਹ ਕੰਮ ਨਾ ਦਿੱਤਾ ਜਾਵੇ। ਤੇ ਜਿਹੜਾ sardarji3 film ਆ ਵੀ ਇਹਦੇ 'ਚ ਵੀ ਕੁਛ ਆਈਂ ਹੋਇਆ ਵੀ ਇਸ ਫਿਲਮ ਦੇ ਵਿੱਚ ਜਿਵੇਂ ਕਿ ਹਾਨੀਆ ਆਮਿਰ ਕਰਕੇ ਇੱਕ ਐਕਟਰਨੀ ਆ ਵੀ ਉਹ ਪਾਕਿਸਤਾਨ ਦੀ ਆ, ਤੇ ਉਹਦੇ ਕਰਕੇ ਆ ਵੀ ਇਸ ਫਿਲਮ ਦਾ ਜਿਹੜਾ ਉਹ ਵਿਰੋਧ ਹੋ ਰਿਹਾ ਵਾ। ਤੇ ਬਈ ਇਹਨੂੰ ਜਿਵੇਂ ਕਿ ਕਾਫੀ ਲੋਕ ਆ ਵੀ ਇਹ 'ਤੇ ਭੜਕੇ ਹੋਏ ਆ Diljit Dosanjh ਤੇ, ਤੇ ਆਹ ਗੱਲ ਮੰਗ ਕਰ ਰਹੇ ਆ ਬਈ Diljit Dosanjh ਤੇ ਵੀ Diljit Dosanjh ਜਾਂ ਤਾਂ ਬਈ ਸੌਰੀ ਮੰਗ ਲਵੇ ਤੇ ਜਾਂ ਆਪਦੀ ਫਿਲਮ 'ਚੋਂ ਆ ਵੀ ਉਹ ਜਿਹੜੇ ਉਹਦੇ ਸੀਨ ਆ ਵੀ ਉਹਨਾਂ ਨੂੰ ਡਿਲੀਟ ਕੀਤਾ ਜਾਵੇ, ਵੀ ਨਵੇਂ ਸਿਰੋਂ ਵੀ ਕੋਈ ਉਹਦੀ ਸ਼ੂਟਿੰਗ ਕੀਤੀ ਜਾਵੇ ਤੇ ਫੇਰ ਹੀ ਅਸੀਂ ਰਿਲੀਜ਼ ਹੋਣ ਦੇਵਾਂਗੇ। ਤੇ ਪਰ ਦਿਲਜੀਤ ਦਾ ਮੰਨਣਾ ਵਾ ਵੀ ਕਹਿਣਾ ਵਾ ਵੀ ਇਹ ਫਿਲਮ ਆ ਜਿਵੇਂ ਕਿ ਫਰਵਰੀ 'ਚ ਹੀ ਸ਼ੂਟ ਆ ਜਿਹੜੀ ਹੋ ਗਈ ਸੀਗੀ, ਵੀ ਉਦੋਂ ਇਹੋ ਜਿਹਾ ਕੁਛ ਵੀ ਹੈ ਨਹੀਂ ਸੀਗਾ ਵੀ ਦੋਨੇ ਦੇਸ਼ਾਂ ਦੇ ਵਿਚਾਲੇ, ਤਾਂ ਕਰਕੇ ਵੀ ਹੁਣ ਇਹਦੇ ਵਿੱਚ ਆ ਜਿਵੇਂ ਕਿ ਕਾਫੀ ਆ ਪ੍ਰੋਡਿਊਸਰਾਂ ਦਾ ਜਿਹੜਾ ਪੈਸਾ ਲੱਗਿਆ ਹੋਇਆ ਵਾ, ਵੀ ਹੁਣ ਅਸੀਂ ਐਂ ਨਹੀਂ ਕਰ ਸਕਦੇ ਹੈਗੇ। ਪਰ ਫੇਰ ਵੀ ਜੇ ਤੁਸੀਂ ਬਾਹਲਾ ਕਹਿੰਦੇ ਆ ਤਾਂ ਇਹ ਫਿਲਮ ਜਿਵੇਂ ਹੁਣ ਇਹ 2 ਦਿਨ ਪਹਿਲੋਂ ਹੀ ਇਹ ਫੈਸਲਾ ਲਿਆ ਵਾ ਵੀ ਇਹ ਇੰਡੀਆ ਦੇ ਵਿੱਚ ਇਹ ਫਿਲਮ ਆ ਰਿਲੀਜ਼ ਨਹੀਂ ਹੋਊਗੀ ਤੇ ਬਾਕੀ ਹੋਰ ਸਾਰੇ ਕਿਤੇ ਇਹ ਫਿਲਮ ਆ ਰਿਲੀਜ਼ ਹੋਊਗੀ। ਤੇ ਪਰ ਜਿਵੇਂ ਕਿ ਪਰ ਫੇਰ ਵੀ ਲੋਕ ਜਿਵੇਂ ਕਿ ਇੱਥੇ ਨਹੀਂ ਰੁਕ ਰਹੇ, ਉਹਨਾਂ ਨੇ ਮੰਗ ਕੀਤੀ ਆ ਵੀ ਬਾਲੀਵੁੱਡ ਦੇ ਵਿੱਚ ਵੀ ਦਿਲਜੀਤ 'ਤੇ ਆ ਜਿਹੜਾ ਬੈਨ ਲਾਇਆ ਜਾਵੇ ਤੇ ਜਿਹੜੀਆਂ ਵੀ ਫਿਲਮਾਂ ਦੇ ਵਿੱਚ ਇਹ ਕੰਮ ਕਰਦਾ ਵਾ, ਜਿਵੇਂ ਕਿ ਬਾਰਡਰ 2 ਦੇ ਵਿੱਚ ਵੀ ਉਹਦੇ 'ਚੋਂ ਇਹਨੂੰ ਕੱਢਿਆ ਜਾਵੇ Diljit Dosanjh ਨੂੰ, ਵੀ ਇਹ ਜਿਵੇਂ ਕਿ ਪਾਕਿਸਤਾਨ ਐਕਟਰਾਂ ਨੂੰ ਆ ਜਿਹੜਾ ਉਹ ਕੰਮ ਦੇ ਰਿਹਾ ਵਾ। ਤੇ ਕਈ ਬੰਦੇ ਜਿਵੇਂ ਕਿ ਕਹਿ ਰਹੇ ਆ ਵੀ ਇਹ ਜਿਵੇਂ ਕਿ ਜਾਂ ਜੇ ਤੋਂ ਗਲਤੀ ਹੋ ਵੀ ਗਈ ਤਾਂ ਇਹ ਸੌਰੀ ਮੰਗ ਲਵੇ। ਤਾਂ ਅਲੱਗ-ਅਲੱਗ ਆ ਜਿਵੇਂ ਲੋਕਾਂ ਦਾ ਪ੍ਰਤੀਕਰਮ ਆ। ਤੇ ਪਰ ਦਿਲਜੀਤ ਦੀ ਆ ਜਿਹੜੀ ਇੱਕ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਆ, ਵੀ ਉਹ ਖਣੀ ਹੁਣ ਦੀ ਆ ਕਿ ਪੁਰਾਣੀ ਆ, ਵੀ ਉਹ ਕਹਿੰਦਾ ਵੀ ਮੇਰੇ ਲਈ ਤਾਂ ਜਿਹੜੀ ਉਹ ਸਿੰਗਿੰਗ ਆ ਉਹ ਪਹਿਲ ਦੇ ਆਧਾਰ ਤੇ ਆ, ਵੀ ਫਿਲਮਾਂ ਵਾ ਵੀ ਬਾਅਦ ਚ ਆ, ਵੀ ਬਾਲੀਵੁੱਡ 'ਚ ਮੈਨੂੰ ਕੰਮ ਨੂੰ ਲੈ ਕੇ ਐਡੀ ਕੋਈ ਪਰਵਾਹ ਹੈ ਨਹੀਂ, ਚਾਹੇ ਮਿਲੇ ਕੰਮ ਚਾਹੇ ਨਾ ਮਿਲੇ, ਵੀ ਮੇਰੀ ਪਹਿਲ ਆ ਜਿਹੜੀ ਉਹ ਸਿੰਗਿੰਗ ਆ, ਵੀ ਸਿੰਗਿੰਗ ਦੇ ਵਿੱਚ ਮੈਂ ਆਪਦੀ ਮਰਜ਼ੀ ਦੇ ਨਾਲ ਵੀ ਕੋਈ ਵੀ ਗਾਣਾ ਬਣਾ ਸਕਦਾ ਵਾਂ ਤੇ ਬਾਕੀ ਕਦੋਂ ਵੀ ਰਿਲੀਜ਼ ਕਰ ਸਕਦਾ ਵਾਂ। ਤੇ ਜਿਹੜਾ ਬਾਲੀਵੁੱਡ ਫਿਲਮਾਂ ਵਾ ਵੀ ਇਹਦੇ 'ਚ ਆਪਾਂ ਨੂੰ ਇੱਕ ਤਾਂ ਵੀ ਕਿਸੇ ਦੇ ਅੰਡਰ ਹੋ ਕੇ ਕੰਮ ਕਰਨਾ ਪੈਣਾ ਵਾ ਤੇ ਇੱਕ ਇਹ 'ਚ ਲਿਮੀਟੇਸ਼ਨਾਂ ਜ਼ਿਆਦਾ ਹੁੰਦੀਆਂ ਵਾ। ਤਾਂ ਕਰਕੇ ਕਹਿੰਦਾ ਵੀ ਮੈਂ ਬਾਲੀਵੁੱਡ ਦੀ ਆ ਜਿਹੜੀ ਉਹ ਢੂਈ ਨਹੀਂ ਮਾਰਦਾ ਹੈਗਾ। ਤੇ ਬਾਕੀ ਬਈ ਜਿਹੜੇ ਲੋਕ ਵੀ ਮੇਰਾ ਵਿਰੋਧ ਕਰਦੇ ਆ ਵੀ ਮੈਂ ਉਹਨਾਂ ਨੂੰ ਆ ਸੀਰੀਅਸ ਨਹੀਂ ਲੈਂਦਾ ਹੈਗਾ, ਵੀ ਮੇਰਾ ਮੰਨਣਾ ਵਾ ਵੀ ਉਹ ਮੇਰੇ ਲਈ ਹੈਗੇ ਨਹੀਂ ਹੈਗੇ ਵੀ ਉਹ ਲੋਕ ਜਿਹੜਾ ਮੇਰਾ ਵਿਰੋਧ ਕਰਦੇ ਆ। ਤਾਂ ਇਹਦੇ ਵਿਰੋਧ ਨੂੰ ਲੈ ਕੇ ਬਈ ਜਿਵੇਂ ਕਿ ਕਾਫੀ ਸਿੰਗਰਾਂ ਨੇ ਇਹਦਾ ਵਿਰੋਧ ਕੀਤਾ, ਉਹ ਵੀ ਜਿਵੇਂ ਕਿ ਪੰਜਾਬੀ ਸਿੰਗਰ ਜਿਵੇਂ ਕਿ ਇੱਕ ਗੁਰੂ ਰੰਧਾਵਾ ਹੋ ਗਿਆ ਤੇ ਇੱਕ ਜਿਵੇਂ ਕਿ ਬੀ ਪਰਾਕ ਹੋ ਗਿਆ ਤੇ ਇੱਕ ਦੋ ਸਿੰਗਰ ਆ ਜਿਵੇਂ ਕਿ ਹੋਰਾਂ ਨੇ ਵੀ ਇਹਦਾ ਵਿਰੋਧ ਕੀਤਾ। ਤੇ ਕੁਛ ਕੁ ਲੋਕ ਜਿਵੇਂ ਉਹਨਾਂ ਨੂੰ ਕਹਿ ਰਹੇ ਆ ਵੀ ਇਹਨਾਂ ਨੇ ਤਾਂ ਵਿਰੋਧ ਕੀਤਾ ਵਾ ਵੀ ਇਹਨਾਂ ਨੂੰ ਹੁਣ ਕੋਈ ਪੁੱਛਦਾ ਹੈ ਨਹੀਂ, ਵੀ ਇਹ ਦਿਲਜੀਤ ਦੀ ਆ ਜਿਹੜੀ ਉਹ ਜ਼ਿਆਦਾ ਚੜ੍ਹਾਈ ਆ, ਵੀ ਇਹ ਫੇਰ ਜਿਵੇਂ ਚਰਚਾ ਦੇ ਵਿੱਚ ਆਉਣ ਲਈ ਇਹ ਸਾਰਾ ਕੁਛ ਕਰ ਰਹੇ ਆ। ਤੇ ਇੱਕ ਸਿੰਗਰ ਦਾ ਤਾਂ ਜਿਵੇਂ ਕਿ ਉਹਨੇ ਦਿਲਜੀਤ ਦਾ ਵਿਰੋਧ ਕੀਤਾ ਸੀਗਾ ਤਾਂ ਲੋਕਾਂ ਨੇ ਉਹਨੂੰ ਇੰਨੀਆਂ ਗਾਲਾਂ ਕੱਢੀਆਂ ਵੀ ਉਹ ਆਪਦਾ ਅਕਾਊਂਟ ਹੀ ਆ ਜਿਹੜਾ ਬੰਦ ਕਰ ਗਿਆ ਤੇ ਅਕਾਊਂਟ ਹੀ ਬੰਦ ਕਰ ਗਿਆ। ਤੇ ਬਾਕੀ ਆਏਂ ਆ ਵੀ ਇਹ 'ਚ ਆਪਾਂ ਕਹਿ ਵੀ ਹੁਣ ਦਿਲਜੀਤ ਦੀ ਗਲਤੀ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਫਿਲਮ ਆ ਜਿਵੇਂ ਕਿ ਫਰਵਰੀ ਦੀ ਆ ਜਿਹੜੀ ਉਹ ਸ਼ੂਟ ਹੋਈ ਹੋਈ ਆ। ਤੇ ਬਾਕੀ ਆਏਂ ਆ ਵੀ ਫਿਲਮਾਂ ਦੇ ਉੱਤੇ ਤੁਸੀਂ ਇੰਨਾ ਜੇ ਕੋਈ ਪਾਕਿਸਤਾਨੀ ਬੰਦਾ ਕੋਈ ਕੰਮ ਵੀ ਕਰਦਾ ਵਾ, ਹੁਣ ਜਿਵੇਂ ਕਿ ਆਪਾਂ ਜਿਹੜੇ ਗਾਣੇ ਸੁਣਦੇ ਆ, ਪੰਜਾਬੀ ਗਾਣੇ ਹੀ ਲਾ ਲਓ ਬਈ, ਹੁਣ ਪੰਜਾਬ 'ਚ ਤਾਂ ਸੁਣਦੇ ਹੀ ਸੁਣਦੇ ਆ ਤੇ ਹੋਰ ਜਿਵੇਂ ਕਿ ਪਾਕਿਸਤਾਨ ਦੇ ਵਿੱਚ ਵੀ ਇਹਦੇ ਬਹੁਤ ਗਾਣੇ ਜਿਵੇਂ ਚੱਲਦੇ ਆ ਹੱਦੋਂ ਜ਼ਿਆਦਾ, ਜਿਵੇਂ ਕਿ ਪਾਕਿਸਤਾਨ ਦੇ ਵਿੱਚ ਵੀ ਸੁਣੇ ਜਾਂਦੇ ਆ। ਤੇ ਆਈਂ ਜਿਵੇਂ ਉੱਧਰਲੇ ਗਾਣੇ ਆ ਵੀ ਉੱਧਰਲੇ ਗਾਣੇ ਵੀ ਆਪਾਂ ਇੱਧਰ ਸੁਣਦੇ ਆ, ਤੇ ਆਈਂ ਜਿਵੇਂ ਕਿ ਬਾਲੀਵੁੱਡ ਫਿਲਮਾਂ ਵਾ ਵੀ ਉਹ ਵੀ ਇੱਧਰ ਵੀ ਸੁਣਦੇ ਆ ਤੇ ਉੱਧਰ ਵੀ ਦੇਖਦੇ ਆ, ਵੀ ਐਂ ਕਰਕੇ ਦੋਨਾਂ ਦਾ ਬਿਜ਼ਨਸ ਆ। ਪਰ ਕੁਛ ਕੁ ਲੋਕ ਆ ਜਿਵੇਂ ਕਿ ਉਹ ਵਿਰੋਧ ਦੇ ਵਿੱਚ ਹੋ ਜਾਂਦੇ ਆ ਵੀ ਇਹਨਾਂ ਦਾ ਜਿਹੜਾ ਉਹ ਬਾਈਕਾਟ ਕਰੋ। ਤੇ ਬਾਕੀ ਆਏਂ ਆ ਵੀ ਜਿਹੜਾ ਆਪਾਂ ਵੀ ਆਰਮੀ ਦੇ ਨਾਲ ਆ, ਵੀ ਜਿਹੜਾ ਵੀ ਕੋਈ ਜਿਵੇਂ ਹੁਣ ਕੁਛ ਕੁ ਬੰਦੇ ਉਹ ਦੇਸ਼ ਦੇ ਹੈਗੇ ਆ ਵੀ ਖਰਾਬ, ਵੀ ਜਿਹੜਾ ਹਰੇਕ ਸਾਲ ਹੀ ਇੰਡੀਆ ਦੇ ਵਿੱਚ ਆ ਕੇ ਨੁਕਸਾਨ ਕਰਦੇ ਆ, ਵੀ ਆਪਾਂ ਆਰਮੀ ਦੇ ਨਾਲ ਆ, ਵੀ ਉਹਨਾਂ ਬੰਦਿਆਂ ਦਾ ਜਿਹੜਾ ਉਹ ਬਾਈਕਾਟ ਹੋਣਾ ਚਾਹੀਦਾ ਵਾ। ਪਰ ਜਿਹੜੇ ਨਾਰਮਲ ਬੰਦੇ ਆ, ਚਾਹੇ ਤੁਸੀਂ ਖਿਡਾਰੀ ਲਾ ਲਓ ਤੇ ਚਾਹੇ ਤੁਸੀਂ ਬਾਲੀਵੁੱਡ ਜਾਂ ਕੋਈ ਐਕਟਰ ਲਾ ਲਓ ਜਾਂ ਸਿੰਗਰ ਲਾ ਲਓ ਦੋਨੇ ਦੇਸ਼ਾਂ ਦਾ, ਵੀ ਉਹਨਾਂ ਦਾ ਕੀ ਕਸੂਰ ਆ? ਤੇ ਬਾਕੀ ਆਏਂ ਆ, ਤੁਸੀਂ ਬਾਲੀਵੁੱਡ ਫਿਲਮਾਂ 'ਚ ਤਾਂ ਕਹਿ ਦਿੰਦੇ ਆ ਵੀ ਇਹ ਐਕਟਰ ਆ ਜਿਵੇਂ ਕਿ ਕੰਮ ਨਹੀਂ ਕਰਨਗੇ ਬਈ, ਪਰ ਜਿਹੜੇ ਹੁਣ ਕ੍ਰਿਕਟ ਮੈਚ ਹੁੰਦੇ ਆ ਵੀ ਉਹਨਾਂ ਦੇ ਵਿੱਚ ਤੁਸੀਂ ਕਿਉਂ ਨਹੀਂ ਕਹਿੰਦੇ? ਵੀ ਜਿਵੇਂ ਹੁਣ ਚਲੋ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੁੰਦਾ ਵਾ, ਵਰਲਡ ਕੱਪ ਦੇ ਵਿੱਚ ਲਾ ਲਓ ਜਾਂ ਚੈਂਪੀਅਨ ਟਰੋਫੀ ਦੇ ਵਿੱਚ ਲਾ ਲਓ ਤੇ ਜਾਂ 2020 ਵਰਲਡ ਕੱਪ ਦੇ ਵਿੱਚ ਲਾ ਲਓ, ਵੀ ਹਰੇਕ ਵਾਰੀ ਆ ਜਿਹੜਾ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੁੰਦਾ ਵਾ, ਤੇ ਉਦੋਂ ਤੁਸੀਂ ਕਿਉਂ ਨਹੀਂ ਕਹਿੰਦੇ ਹੈਗੇ ਵੀ ਇਹ ਮੈਚ ਆ ਜਿਹੜਾ ਉਹ ਨਹੀਂ ਹੋਣਾ ਚਾਹੀਦਾ? ਵੀ ਉਹ ਤੁਹਾਨੂੰ ਪਤਾ ਵਾ ਵੀ ਇਹ ਮੈਚ ਹੀ ਆ ਜਿਵੇਂ ਵੀ ਲੋਕ ਆ ਜਿਹੜੇ ਉਹ ਜ਼ਿਆਦੇ ਦੇਖਦੇ ਆ ਤੇ ਇਹ ਤੋਂ ਹੀ ਸਾਨੂੰ ਕਮਾਈ ਆ ਜਿਹੜੀ ਜ਼ਿਆਦੇ ਹੁੰਦੀ ਆ। ਤੇ ਬਾਕੀ ਆਏਂ ਆ ਵੀ ਦੋਨਾਂ ਦੇਸ਼ਾਂ ਦੇ ਵਿਚਾਲੇ ਆ ਜਿਵੇਂ ਕਿ ਹੁਣ ਬਿਜ਼ਨਸ ਕਿੰਨਾ ਚੱਲਦਾ ਵਾ, ਵੀ ਕਈ ਵੱਡੇ ਵੱਡੇ ਬਿਜ਼ਨਸ ਆ ਜਿਵੇਂ ਕਿ ਬੰਦਰਗਾਹਾਂ ਤੋਂ ਵੀ ਪਾਕਿਸਤਾਨ ਦੇ ਨਾਲ ਚੱਲਦੇ ਆ, ਵੀ ਉਹ ਬਿਜ਼ਨਸ ਕਿਉਂ ਨਹੀਂ ਬੰਦ ਹੁੰਦੇ ਹੈਗੇ? ਤੇ ਜੇ ਤੁਸੀਂ ਹੁਣ ਛੋਟੇ ਆਮ ਬੰਦੇ ਇੱਕ ਦੂਜੇ ਫਿਲਮਾਂ ਦੇ ਵਿੱਚ ਕੰਮ ਕਰਦੇ ਆ ਤਾਂ ਉਹ ਤੁਹਾਨੂੰ ਜ਼ਿਆਦਾ ਚੁੱਭਦੇ ਆ, ਜਿਵੇਂ ਕਿ ਦਿਲਜੀਤ ਦੀ ਐਗਜ਼ਾਮਪਲ ਹੀ ਲਾ ਲਓ। ਤੇ ਕੁਛ ਕੁ ਬੰਦੇ ਕਹਿੰਦੇ ਆ ਬਈ ਇਹਨੇ ਜਿਵੇਂ ਕਿ ਦਿਲਜੀਤ ਨੇ ਆਪ ਹੀ ਆ ਜਿਹੜੀ ਉਹ ਕੰਟਰੋਵਰਸੀ ਕ੍ਰੀਏਟ ਕੀਤੀ ਆ, ਵੀ ਇਹਨਾਂ ਕੀ ਆ ਲੋਕ ਆ ਜਿਹੜੇ ਵੱਧ ਤੋਂ ਵੱਧ ਫਿਲਮ ਦੇਖਣ ਜਾਣ। ਵੀ ਉਹ ਗੱਲ ਵੱਖਰੀ ਆ ਵੀ ਫਿਲਮ ਆਏਂ ਹੁੰਦੀ ਆ, ਜੇ ਫਿਲਮ ਵਧੀਆ ਬਣੀ ਆ ਤਾਂ ਲੋਕ ਆਪ ਹੀ ਆ ਜਿਹੜੇ ਉਹ ਦੇਖਣ ਜਾਣਗੇ, ਤੇ ਜੇ ਨਹੀਂ ਫਿਲਮ ਵਧੀਆ ਹੈਗੀ ਤਾਂ ਕੋਈ ਵੀ ਫਿਰ ਦੇਖਣ ਨਹੀਂ ਜਾਂਦਾ ਹੈਗਾ। ਤੇ ਬਾਕੀ ਦਿਲਜੀਤ ਨੇ ਵਿਰੋਧ ਨੂੰ ਮੱਦੇਨਜ਼ਰ ਹੀ ਰੱਖਦੇ ਹੋਏ ਵੀ ਜਿਹੜਾ ਇੰਡੀਆ 'ਚ ਫਿਲਮ ਆ ਇਹ ਰਿਲੀਜ਼ ਨਹੀਂ ਹੋ ਰਹੀ ਤੇ ਹੋਰ ਕਿਤੇ ਸਾਰੇ ਕਿਤੇ ਇਹ ਫਿਲਮ ਰਿਲੀਜ਼ ਹੋ ਰਹੀ ਆ। ਤੇ ਬਾਕੀ ਬਈ ਇਹ ਸੀਗੀ ਆਪਣੀ ਵੀਡੀਓ, ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।